ਬੜਾ ਗਰਮ ਗਰਮ ਤੌਲੀਆ, ਟਾਵਲ ਦੇ ਕੇ ਗਈ, ਫੇਸ ਟਾਵਲ, ਜਿਹਦੇ ਨਾਲ ਨਾਈਸਲੀ ਫੇਸ ਵਾਸ਼ ਕੀਤਾ। ਤੇ ਹੁਣ ਕਹਿੰਦੇ ਖਾ ਪੀ ਲਿਆ ਤੇ ਹੁਣ ਤੁਸੀਂ ਸੋ ਜਾਓ। ਤੇ ਮੈਨੂੰ ਦੇਖ ਕੇ ਗਈ ਹੈ ਕਿ ਮੈਂ ਕੰਮ ਕਰ ਰਹੀ ਹਾਂ, ਵੀਡੀਓਜ਼ ਬਣਾ ਰਹੀ ਹਾਂ, ਉਹਨੇ ਮੈਨੂੰ ਕੁਛ ਨਹੀਂ ਕਿਹਾ। ਹੌਲੀਡੇਜ਼ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਇੱਕ ਹੁੰਦੀ ਆ ਬਹੁਤ ਐਨਰਜੈਟਿਕ ਵਾਲੀ, ਤੁਸੀਂ ਘੁੰਮਦੇ ਫਿਰਦੇ ਹੋ, ਹਾਈਕਿੰਗ, ਬਾਈਕਿੰਗ ਸਭ ਕੁਝ ਕਰਦੇ ਆ, ਤੇ ਦੂਸਰੀ ਹੁੰਦੀ ਹੈ ਸੀ ਸਾਈਡ ਤੇ ਜਾ ਕੇ ਆਰਾਮ ਨਾਲ ਰਿਲੈਕਸ ਕਰਨਾ, ਹੋਟਲ 'ਚ ਸੋਣਾ ਤੇ ਜਾਂ ਆਪਣੇ ਬੈਕ ਹੋਮ ਜਾ ਕੇ ਸੋਣਾ। ਮੇਰੇ ਬੱਚੇ ਪਸੰਦ ਕਰਦੇ ਆ ਖੂਬ ਤੁਰਨਾ ਫਿਰਨਾ, ਤੇ ਉਹ ਮੈਨੂੰ ਵੀ ਨਾਲ ਦੇ ਨਾਲ ਚੱਲ ਸੋ ਚੱਲ ਰੱਖਦੇ ਆ। ਮੈਨੂੰ ਪਹਿਲੇ ਹੀ ਕਹਿ ਦਿੰਦੇ ਆ ਕਿ ਮਮ, ਨੋ ਰਿਲੈਕਸ, ਤੇ ਮੈਂ ਕਹਿੰਦੀ ਹਾਂ ਚਲੋ ਠੀਕ ਹੈ। ਮੈਂ ਵੀ ਬਹੁਤ ਇੰਜੋਏ ਕਰਦੀ ਹਾਂ। ਮੇਰੇ ਬਾਕੀਆਂ ਦੀ, ਮੇਰੇ ਨਾਲ ਦਿਆਂ ਦੀ ਬੱਸ ਹੋ ਜਾਂਦੀ ਹੈ, ਪਰ ਮੈਨੂੰ ਦੇਖ ਕੇ ਬਹੁਤ ਹੈਰਾਨ ਹੁੰਦੇ ਆ। ਤੇ ਮੈਂ ਕਿਉਂ ਇੰਨੀ ਫਿਟ ਹੈਗੀ ਆ? ਲਿਕੁਇਡ ਬਾਇਓਸੈਲ। ਤੇ ਇਹਨਾਂ ਦੇ ਜਿਨ੍ਹਾਂ ਦੇ ਮੈਂ ਗਈ ਸੀਗੀ, ਉਹਨਾਂ ਨੇ ਵੀ ਲਿਕੁਇਡ ਬਾਇਓਸੈਲ ਪੀਂਦੇ ਹੈਗੇ ਆ, ਤੇ ਤੁਸੀਂ ਵੀ ਲਿਕੁਇਡ ਬਾਇਓਸੈਲ ਪੀਆ ਕਰੋ ਫॉर ਐਨਰਜੀ, ਫॉर ਜੁਆਇੰਟਸ ਵਾਸਤੇ।